ਕੱਪੜੇ ਲਾਏ ਮੇਰੇ।
ਕਹਿੰਦੇ ਗੋਤਾਖੋਰਾਂ ਦੀ ਜ਼ਿੰਦਗੀ ਕਿੱਦਾਂ ਦੀ ਹੁੰਦੀ ਹੈ, ਬੜਾ ਇੱਕ ਨੇਕ ਕੰਮ ਕਰਦੇ ਨੇ ਜਿਹੜੇ ਗੋਤਾਖੋਰ ਹੁੰਦੇ ਨੇ। ਅਕਸਰ ਆਪਾਂ ਦੇਖਦੇ ਹਾਂ ਕਿ ਕਾਫੀ ਜ਼ਿੰਦਗੀਆਂ ਇਹਨਾਂ ਨਹਿਰਾਂ ਦੇ ਵਿੱਚ, ਇਹਨਾਂ ਨਦੀ ਨਾਲੀਆਂ ਦੇ ਵਿੱਚ ਖਤਮ ਹੋ ਜਾਂਦੀਆਂ ਨੇ, ਕਈ ਕਈ ਵਾਰ ਲੱਭਦੀਆਂ ਨਹੀਂ। ਬੜਾ ਪਰਿਵਾਰਾਂ ਨੂੰ ਮਿਹਨਤ ਮੁਸ਼ੱਕਤ ਕਰਨੀ ਪੈਂਦੀ ਹੈ ਆਪਣੇ ਚਹੇਤਿਆਂ ਨੂੰ ਲੱਭਣ ਲਈ। ਪਰ ਗੋਤਾਖੋਰਾਂ ਦੀ ਜ਼ਿੰਦਗੀ ਕੀ ਹੁੰਦੀ ਹੈ, ਅੱਜ ਇੱਕ ਐਸੇ ਗੋਤਾਖੋਰ ਨੂੰ ਮਿਲਾ- ਅ, ਗੋਤਾਖੋਰ ਨੇ ਉਹਨੂੰ ਮਿਲਾਉਣ ਜਾ ਰਹੇ ਹਾਂ ਤੇ ਆਸ਼ੂ ਮਲਿਕ ਦਾ ਨਾਮ ਕਾਫੀ ਆਪਾਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ ਪੂਰਾ ਇਸ ਟਾਈਮ ਜਿਹੜੇ ਹੈਗੇ ਨੇ ਕਾਫੀ ਦੇਰ ਤੋਂ ਛਾਏ ਹੋਏ ਨੇ। ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਆਸ਼ੂ ਮਲਿਕ ਨੇ। ਆਸ਼ੂ ਜੀ, ਤੁਹਾਡੇ ਕਾਫੀ ਅਸੀਂ ਵੀਡੀਓਜ਼ ਦੇਖ ਰਹੇ ਹਾਂ।
ਜੀ ਸਰ।
ਤੇ ਕਿੰਨੇ ਕੁ ਸਾਲਾਂ ਤੋਂ ਤੁਸੀਂ ਕੰਮ ਕਰ ਰਹੇ ਹੋ?
ਸਰ, ਮੈਨੂੰ ਇਕੱਤੀ ਸਾਲ ਹੋ ਗਏ ਕੰਮ ਕਰਦੇ ਨੂੰ ਔਰ ਪਿਛਲੇ ਇਕੱਤੀ ਸਾਲ ਤੋਂ ਲਗਾਤਾਰ ਕੰਟੀਨਿਊ ਮੈਂ ਹਰਿਆਣਾ, ਪੰਜਾਬ, ਦਿੱਲੀ, ਰਾਜਸਥਾਨ, ਹਿਮਾਚਲ ਪ੍ਰਦੇਸ਼, ਉੱਤਰ ਪ੍ਰਦੇਸ਼, ਬਿਹਾਰ, ਬੰਗਾਲ, ਗੁਜਰਾਤ, ਕਾਫੀ ਦੂਰ ਤੱਕ ਸਾਡੀ ਟੀਮਾਂ ਕੰਮ ਕਰ ਰਹੀ ਹੈ ਔਰ ਲਗਾਤਾਰ ਕੰਟੀਨਿਊ ਇਸ ਜਿਹੜੀ ਸੇਵਾ ਜਿਹੜੀ ਸਾਡੀ Ashu Malik Gotakhor ਟੀਮ ਦੀ ਹੈ, ਉਹ ਜਨ ਜਨ ਤੱਕ, ਹਰ ਪਰਿਵਾਰ ਤੱਕ ਪਹੁੰਚ ਰਹੀ ਹੈ।
ਅੱਛਾ ਆਸ਼ੂ ਜੀ, ਕਿੱਥੋਂ ਸ਼ੁਰੂ ਸਫ਼ਰ ਕਿੱਥੋਂ ਸ਼ੁਰੂ ਹੁੰਦਾ ਹੈ ਗੋਤਾਖੋਰੀ ਦਾ? ਕਿਉਂਕਿ ਅ, ਬੜਾ ਇੱਕ ਔਖਾ ਕੰਮ ਵੀ ਹੈ ਔਰ ਨੇਕ ਕੰਮ ਵੀ ਤੁਸੀਂ ਕਰ ਰਹੇ ਹੋ।
ਸਰ, ਇਹ ਔਖਾ ਤੇ ਅਨੋਖਾ ਕੰਮ ਤੇ ਹੈ ਹੀ। ਇਹ ਮੇਰੀ ਜ਼ਿੰਦਗੀ ਦਾ ਜਿਹੜਾ ਸਫ਼ਰ ਸ਼ੁਰੂ ਹੋਇਆ ਤੀ, ਪਾਣੀਪਤ ਹਰਿਆਣੇ ਤੋਂ ਸ਼ੁਰੂ ਹੋਇਆ ਤੀ। ਮਹਿਜ਼ ਬਾਰਾਂ ਸਾਲ ਦੀ ਉਮਰ ਤੀ ਮੇਰੀ, ਉੱਨੀ ਸੌ ਤਰਾਨਵੇਂ ਦੇ ਅੰਦਰ ਮੈਂ ਕੰਮ ਸ਼ੁਰੂ ਕੀਤਾ ਸੀ ਔਰ ਅੱਜ ਦੋ ਹਜ਼ਾਰ ਪੱਚੀ ਹੋ ਗਿਆ, ਪੂਰੇ ਇਕੱਤੀ ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ। ਔਰ ਉਮੀਦ ਹੈ ਕਿ ਲਗਾਤਾਰ ਅਗਰ ਪਰਮਾਤਮਾ ਨੇ, ਈਸ਼ਵਰ ਅੱਲਾ ਵਾਹਿਗੁਰੂ ਨੇ ਜ਼ਿੰਦਗੀ ਰੱਖੀ, ਇਹ ਕੰਮ ਹਮੇਸ਼ਾ ਕੰਟੀਨਿਊ ਜਾਰੀ ਰਹੇਗਾ। ਜਿਹੜੀ ਮੇਰੀ ਆਉਣ ਵਾਲੀ ਜਨਰੇਸ਼ਨ ਹੈ, ਮੇਰੇ ਬੱਚੇ, ਮੈਂ ਉਹਨਾਂ ਨੂੰ ਵੀ ਇਹ ਕੰਮ ਕਹਿਤਾ ਕਿ ਵੀ ਤੁਸੀਂ ਇਹ ਕੰਮ ਬੰਦ ਨਹੀਂ ਕਰਨਾ।
ਔਰ ਇਹ ਸੇਵਾ ਜਾਰੀ ਰੱਖਣੀ ਹੈ। ਬਾਕੀ ਜਿਹੜੇ ਮੇਰੇ ਨਾਲ ਦੇ ਸਾਥੀ ਗੋਤਾਖੋਰ ਨੇ, ਜਿਹੜੇ ਵਿਚਾਰੇ ਮੇਰੇ ਨਾਲ ਜੁੜੇ ਹੋਏ ਨੇ, ਉਹ ਵੀ ਮੈਨੂੰ ਆਸ਼ਵਾਸਨ ਦੇ ਰਹੇ ਨੇ, ਬਾਈ ਤੇਰੇ ਨਾਲ ਖੜ੍ਹੇ ਹਾਂ। ਉਹਨਾਂ ਨੇ ਵੀ ਫਿਰ ਆਪਣੀ ਅੱਗੇ ਪੀੜ੍ਹੀਆਂ ਲਾਤੀ ਕੰਮ 'ਤੇ, ਅਤੇ ਉਮੀਦ ਹੈ ਕਿ ਇਹ ਕੰਮ ਰੁਕੇਗਾ ਨਹੀਂ।
ਹੁਣ ਤੱਕ ਤੁਸੀਂ ਕਿੰਨੀਆਂ ਕੁ ਜਿਹੜੀ ਇੱਥੋਂ ਬਾਡੀਜ਼ ਕੱਢ ਚੁੱਕੇ ਹੋ ਔਰ ਜਿੰਦਾ ਲੋਕਾਂ ਨੂੰ ਕਿੰਨਿਆਂ ਕੁ ਨੂੰ ਬਚਾ ਚੁੱਕੇ ਹੋ?
ਜੇ ਸਰ ਮੇਰੇ ਇਕੱਲੇ ਦੀ ਲਾਈਏ ਤਾਂ ਮੈਂ ਇਕੱਲਾ ਹੁਣ ਤੱਕ ਪਚਾਸੀ ਸੌ ਮੇਰੀ ਡੈੱਡ ਬੋਡੀਆਂ ਪਾਰ ਕਰ ਗਿਆ, ਜੇ ਮੈਂ ਇਕੱਲੇ ਦੀ ਲਾਈਏ। ਅਤੇ ਜਿਹੜਾ ਇੱਕ ਮੇਰਾ ਨੈਟਵਰਕ ਹੈ, ਜਿਹੜੇ ਮੇਰੇ ਸਾਰੇ ਰਾਜਿਆਂ ਤੋਂ ਮੇਰੇ ਨਾਲ, ਸਾਰੇ ਸ਼ਹਿਰਾਂ ਤੋਂ, ਸਾਰੇ ਪਿੰਡਾਂ ਤੋਂ ਜਿਹੜੇ ਲੋਕ ਮੇਰੇ ਨਾਲ ਜੁੜੇ ਨੇ, ਜਿਨ੍ਹਾਂ ਨੂੰ ਗੋਤਾਖੋਰ ਕਹਿੰਦੇ ਨੇ, ਜੇ ਉਹਨਾਂ ਦੀ ਲਾਈਏ ਤਾਂ ਹੁਣ ਤੱਕ ਛਿਆਹਠ ਹਜ਼ਾਰ ਤੋਂ ਵੀ ਜ਼ਿਆਦਾ ਡੈੱਡ ਬੋਡੀਆਂ ਪਾਰ ਹੋ ਗਈਆਂ। ਜਿਹੜੀ ਜਾਨ ਬਚਾਉਣ ਦੀ ਗੱਲ ਹੈ ਤਾਂ ਸਰ ਹਰ ਰੋਜ਼ ਇੱਕ ਦੋ ਇੱਕ ਦੋ ਜਾਨਾਂ ਬਚਾ ਰਿਹਾ। ਇਹ ਤਾਂ ਸੈਂਕੜਾਂ ਦੇ ਹਿਸਾਬ ਨਾਲ ਸਾਡਾ ਅੰਕੜਾ ਪਾਰ ਹੋ ਰਿਹਾ।
ਕਦੀ ਡਰ ਨਹੀਂ ਲੱਗਿਆ ਇਸ ਕੰਮ ਕਰਦੇ ਨੂੰ ਪਾਣੀ 'ਚ? ਕਿਉਂਕਿ ਸਾਨੂੰ ਅਸੀਂ ਇੱਥੇ ਖੜ੍ਹੇ ਹਾਂ, ਸਾਨੂੰ ਖੁਦ ਨੂੰ ਡਰ ਲੱਗ ਰਿਹਾ ਪਾਣੀ ਤੋਂ।
ਨਹੀਂ ਸਰ, ਇਹ ਇੱਕ ਨਾ ਪਰਮਾਤਮਾ ਇਹ ਕੰਮ ਬਖਸ਼ ਦਿੰਦਾ। ਦੇਖੋ, ਇੱਕ ਬੰਦਾ ਉਹ ਵੀ ਹੈ ਜਿਹੜਾ ਲੋਕਾਂ ਨੂੰ ਫਾਂਸੀ ਦਿੰਦਾ, ਬੰਦਿਆਂ ਨੂੰ ਮਾਰਦਾ, ਪਰ ਰੱਬ ਨੇ ਉਹਦੀ ਰੋਟੀ ਲਿਖ ਰੱਖੀ ਹੈ। ਉਹਨੂੰ ਜਦ ਰੋਟੀ ਮਿਲੇਗੀ ਜਦੋਂ ਕਿਸੇ ਦੀ ਜਾਨ ਲਏਗਾ, ਕਿਸੇ ਬੰਦੇ ਨੂੰ ਮਾਰੇਗਾ। ਪਰ ਇੱਕ ਬੰਦਾ ਉਹ ਵੀ ਹੈ ਜਿਹੜਾ ਵਿਚਾਰਾ ਪੂਰਾ ਦਿਨ ਹੋਸਪਿਟਲ ਦੇ ਅੰਦਰ ਜਿਹੜੀ ਡੈੱਡ ਬੋਡੀ ਆਉਂਦੀ ਉਹਨਾਂ ਤੋਂ ਛੈਣੀ, ਹਥੌੜੀ, ਆਪਣਾ ਜਿਹੜੇ ਉਹਦੇ ਔਜ਼ਾਰ ਪਾੜਦਾ, ਪੂਰੀ ਡੈੱਡ ਬੋਡੀ ਨੂੰ ਸਿਲਾਈ ਕਰਦਾ, ਇਕੱਠੀ ਕਰਦਾ, ਖੋਲ੍ਹਦਾ, ਉਹ ਉਹ ਕੰਮ ਬਖਸ਼ਦਾ। ਇਹ ਫਿਰ ਪਰਮਾਤਮਾ ਨੇ ਸਾਨੂੰ ਇਹ ਕੰਮ ਦੇ ਰੱਖਿਆ ਅਤੇ ਡਰ ਨਹੀਂ ਲੱਗਦਾ। ਇੱਕ ਜਿਹੜੀ ਇੱਕ ਇਹ ਕਹਿ ਸਕਦੇ ਇਹ ਇਨਸਾਨੀਅਤ ਲਈ ਇੱਕ ਸੇਵਾ ਦਾ ਕੰਮ ਹੈ। ਜੇ ਸੇਵਾ ਤੋਂ ਡਰ ਗਏ ਸਰ, ਸਾਡੇ ਤੋਂ ਵੀ ਖਤਰਨਾਕ ਬੰਦੇ ਨੇ ਜਿਹੜੇ ਵਿਚਾਰੇ ਐਨ ਜੀ ਓ ਚਲਾ ਰਹੇ ਨੇ, ਲੋਕਾਂ ਦੇ ਉਹਨਾਂ ਬੰਦਿਆਂ ਨੂੰ ਚੱਕ ਰਹੇ ਜਿਨ੍ਹਾਂ ਨੂੰ ਕੀੜੇ ਪੈ ਜਾਂਦੇ ਨੇ, ਸੜ ਜਾਂਦੇ ਨੇ, ਉਹਨਾਂ ਦੇ ਕੀੜੇ ਸਾਫ਼ ਕਰਦੇ ਨੇ, ਪੱਟੀਆਂ ਕਰਦੇ ਨੇ, ਸਾਰਾ ਕੁਛ। ਆਪਾਂ ਤਾਂ ਫਿਰ ਵੀ ਡੈੱਡ ਬੋਡੀ ਕੱਢ ਕੇ ਲੋਕਾਂ ਦੇ ਘਰੇ ਤੱਕ ਪਹੁੰਚਾ ਰਹੇ ਹਾਂ। ਅਤੇ ਹਰ ਤਰੀਕੇ ਦਾ ਉਹ ਰੱਬ ਨੇ ਬੰਦਾ ਬਣਾ ਰੱਖਿਆ, ਹਰ ਤਰੀਕੇ ਦੀ ਉਹਦੀ ਜਿਹੜੀ ਉਹ ਮਾਇਆ, ਜਿਹੜੀ ਉਹਦੀ ਲੀਲਾ ਉਹ ਚੱਲ ਰਹੀ ਹੈ।
ਤੇ ਕਿੰਨਾ ਕੁ ਇਹਦੇ ਵਿੱਚ ਔਖਾ ਹੁੰਦਾ ਜਦ ਥੱਲੇ ਉਤਰਦੇ ਹੋ ਪਾਣੀ ਦੇ ਵਿੱਚ, ਨਹਿਰ ਦੇ ਵਿੱਚ ਉਤਰਦੇ ਹੋ, ਕਿੰਨਾ ਕੁ ਉਸ ਸਮੇਂ ਮਨ 'ਚ ਕੀ ਚੱਲ ਰਿਹਾ ਹੁੰਦਾ ਉਸ ਸਮੇਂ?
ਦੇਖੋ, ਮਨ ਦੀ ਗੱਲ ਤਾਂ ਇਹ ਹੈਗੀ ਹੈ, ਜਦ ਕੋਈ ਸਾਡੇ ਸਾਹਮਣੇ ਕੋਈ ਪਰਿਵਾਰ ਆਉਂਦਾ, ਉਹ ਰੋਂਦਾ, ਬਿਲਬਿਲਾਉਂਦਾ, ਧਾੜੇ ਮਾਰਦਾ, ਜਦ ਆਪਾਂ ਉਹਦੀ ਦੁੱਖ ਤਕਲੀਫ ਦੇਖਦੇ ਹਾਂ ਤਾਂ ਸਾਡਾ ਦੁੱਖ ਦਰਦ, ਸਾਡਾ ਡਰ ਉੱਥੋਂ ਖਤਮ ਹੋ ਜਾਂਦਾ। ਜਿਹੜੀ ਸਾਰੀ ਮੁਸ਼ਕਿਲਾਂ ਜਿਹੜੀ ਸਾਰੇ ਦਿਮਾਗ ਤੋਂ ਨਿਕਲ ਜਾਂਦੇ ਨੇ। ਬਸ ਟਾਰਗੇਟ ਕੀ ਹੁੰਦਾ, ਬਸ ਉਹ ਡੈੱਡ ਬੋਡੀ ਫਟਾਫਟ ਕੱਢੀਏ, ਇਹ ਪਰਿਵਾਰ ਨੂੰ ਸੌਂਪ ਸਕੀਏ ਤਾਂ ਕਿ ਇਹ ਆਪਣੇ ਹੱਥੋਂ ਦਾ ਅੰਤਿਮ ਸੰਸਕਾਰ ਕਰ ਲੇ। ਇਹਨਾਂ ਦੀ ਜਿਹੜੀ ਤਲਾਸ਼ ਹੈ, ਇਹ ਜਿਹੜੇ ਬੈਠਣਗੇ ਹੁਣ ਦੋ ਚਾਰ ਦਿਨ, ਪੰਜ ਦਿਨ ਨਹਿਰਾਂ 'ਤੇ ਪਹਿਰਾ ਲਾਉਣਗੇ, ਲਾਈਟਾਂ ਜਨਰੇਟਰ ਲਾਉਣਗੇ, ਮੋਟਰਸਾਈਕਲ ਸਕੂਟਰਾਂ 'ਤੇ ਘੁੰਮਣਗੇ, ਇਹ ਤਲਾਸ਼ ਉਹਨਾਂ ਦੀ ਖਤਮ ਹੋ ਜਾਏ, ਸਾਡਾ ਟਾਰਗੇਟ ਇਹ ਹੁੰਦਾ। ਡਰ ਸਾਨੂੰ ਸਿਰਫ ਇਸ ਚੀਜ਼ ਦਾ ਕਿ ਜੇ ਜਦੋਂ ਡੈੱਡ ਬੋਡੀ ਨਹੀਂ ਮਿਲਦੀ ਔਰ ਜਦੋਂ ਉਹ ਪਰਿਵਾਰ ਪਰੇਸ਼ਾਨ ਹੁੰਦਾ ਹੈ, ਕਿਉਂਕਿ ਨਾ ਪਰਿਵਾਰ ਨੂੰ ਇੱਕ ਉਮੀਦ ਹੁੰਦੀ ਹੈ ਕਿ ਇਹ ਉਹ ਬੰਦਾ ਹੈ ਜਿਹੜੀ ਮੇਰੀ ਮਿੱਟੀ ਮੇਰੇ ਸਿਰੇ ਲਵਾ ਸਕਦਾ, ਇਹ ਉਹ ਬੰਦਾ ਜਿਹੜਾ ਸਾਡੇ ਬੰਦੇ ਨੂੰ ਲੱਭ ਕੇ ਦੇ ਸਕਦਾ। ਉਹਨਾਂ ਨੂੰ ਸਾਡੇ ਉੱਪਰ ਬਹੁਤ ਉਮੀਦਾਂ ਹੁੰਦੀਆਂ ਨੇ ਅਤੇ ਉਹ ਉਮੀਦ ਜਿਹੜੀ ਹੈਗੀ ਨਾ ਉਹ ਨਾ ਟੁੱਟੇ, ਉਸ ਚੀਜ਼ ਦਾ ਡਰ ਲੱਗਦਾ।
ਖੁਸ਼ੀ ਕਿੰਨੀ ਕੁ ਹੁੰਦੀ ਹੈ ਜਦੋਂ ਕਿਸੇ ਦੀ ਜ਼ਿੰਦਗੀ ਨੂੰ ਤੁਸੀਂ ਬਚਾ ਲੈਂਦੇ ਹੋ, ਤੇ ਮਾਯੂਸੀ ਕਦੋਂ ਹੁੰਦੀ ਹੈ?
ਦੇਖੋ, ਮੈਂ ਇੱਕ ਗੱਲ ਕਹੂੰਗਾ, ਮੇਰਾ ਨਾ ਮੈਂ ਸਾਰੀ ਗੱਲਾਂ ਪੁੱਠੀ ਕਰੂੰਗਾ, ਮੈਂ ਤਾਂ ਸਿੱਧੀ ਸਿੱਧੀ ਗੱਲ ਕਹਿ ਰਿਹਾ। ਮੈਨੂੰ ਖੁਸ਼ੀ ਕਿਸੇ ਨੂੰ ਬਚਾਉਣ ਤੋਂ ਨਹੀਂ ਹੁੰਦੀ, ਕਿਉਂਕਿ ਜਿਹੜਾ ਬਚ ਗਿਆ ਉਹ ਆਪਣੇ ਪਰਿਵਾਰ ਨੂੰ ਜਾ ਕੇ ਜਿੰਦਾ ਮਿਲ ਗਿਆ। ਖੁਸ਼ੀ ਜਦ ਹੁੰਦੀ ਹੈ ਮੇਰੀ, ਜਦ ਕੋਈ ਡੈੱਡ ਬੋਡੀ ਮੈਂ ਕਿਸੇ ਤੋਂ ਕੱਢ ਕੇ ਲੈ ਕੇ ਆਉਂਦਾ, ਕਿਉਂਕਿ ਖੁਸ਼ੀ ਤਾਂ ਹੁੰਦੀ ਹੈ ਕਿ ਉਹ ਡੈੱਡ ਬੋਡੀ ਕਿਸੇ ਕੁੱਤੇ ਨੇ ਨਹੀਂ ਖਾਈ। ਖੁਸ਼ੀ ਤਾਂ ਹੁੰਦੀ ਹੈ ਉਹ ਡੈੱਡ ਬੋਡੀ ਦਾ ਅੰਤਿਮ ਸੰਸਕਾਰ ਹੋ ਰਿਹਾ। ਖੁਸ਼ੀ ਤਾਂ ਹੁੰਦੀ ਹੈ ਉਸ ਡੈੱਡ ਬੋਡੀ ਹਿੰਦੂ ਰੀਤੀ ਰਿਵਾਜ ਦੇ ਨਾਲ ਗਤੀ ਹੋ ਗਈ।
ਮੁਸਲਿਮ ਧਰਮ ਨਾਲ ਉਹ ਦਫਨ ਹੋ ਗਿਆ, ਈਸਾਈ ਧਰਮ ਦੇ ਹਿਸਾਬ ਨਾਲ ਉਹ ਦਫਨ ਹੋ ਗਿਆ, ਸਿੱਖ ਧਰਮ ਦੇ ਨਾਲ ਹਿਸਾਬ ਨਾਲ ਉਹਦਾ ਅੰਤਿਮ ਸੰਸਕਾਰ ਹੋ ਗਿਆ। ਤੇ ਖੁਸ਼ੀ ਜਦ ਹੁੰਦੀ ਹੈ ਜਦ ਉਹਦੇ ਮਾਂ ਪਿਓ ਦੀ ਤਲਾਸ਼ ਖਤਮ ਹੋ ਜਾਂਦੀ ਹੈ। ਖੁਸ਼ੀ ਜਦ ਹੁੰਦੀ ਹੈ ਕਿਸੇ ਭੈਣ ਦੀ ਤਲਾਸ਼ ਖਤਮ ਹੋ ਜਾਂਦੀ ਹੈ। ਖੁਸ਼ੀ ਜਦ ਹੁੰਦੀ ਹੈ ਜਦ ਉਹਦੀ ਜਿਹੜੀ ਘਰ ਵਾਲੀ ਹੈ, ਉਹਦੇ ਨਿਆਣੇ ਨੇ, ਉਹਦੇ ਬੱਚੇ ਨੇ ਜਿਹੜੀ ਉਹਦੀ ਵੇਟ ਕਰ ਰਹੇ ਹੁੰਦੇ ਨੇ ਕਿ ਡੈੱਡ ਬੋਡੀ ਕਿਸੇ ਤਰੀਕੇ ਨਾਲ ਮਿਲ ਜਾਏ, ਬਸ ਇੱਕ ਵਾਰ ਉਹਦਾ ਆਖਰੀ ਵਾਰ ਅੰਤਿਮ ਸਮੇਂ ਉਹਦਾ ਚਿਹਰਾ ਦੇਖ ਲਈਏ। ਮਨ ਦੇ ਅੰਦਰ ਇੱਕ ਬੜੀ ਉਹ ਧਾੜੇ ਵਾਲੀ ਹਾਸੀ ਵਾਲੀ ਖੁਸ਼ੀ ਤਾਂ ਨਹੀਂ ਹੁੰਦੀ ਕਿ ਇਹ ਖਾਕੇ ਮਾਰ ਕੇ ਹੱਸੀ ਹੈ, ਪਰ ਇੱਕ ਦਿਲ ਦੇ ਅੰਦਰ ਇੱਕ ਬੜੀ ਖੂਬਸੂਰਤ ਦੀ ਮਿੱਠੀ ਜਿਹੀ ਮਿਠਾਸ ਜਿਹੀ ਹੁੰਦੀ ਹੈ ਕਿ ਹਾਂ, ਮੈਂ ਅੱਜ ਇੱਕ ਨੇਕ ਕੰਮ ਕੀਤਾ। ਉਰੇ ਵੀ ਜਗ੍ਹਾ ਬਣਾ ਲਈ ਤੇ ਉੱਥੇ ਵੀ ਜਗ੍ਹਾ ਬਣਾ ਲਈ। ਇੱਕ ਪਲਾਟ ਮੇਰਾ ਉਰੇ ਕੱਟ ਗਿਆ, ਇੱਕ ਪਲਾਟ ਮੇਰਾ ਉੱਥੇ ਕੱਟ ਗਿਆ। ਉਹ ਖੁਸ਼ੀ ਮਹਿਸੂਸ ਹੁੰਦੀ।
ਤੁਹਾਨੂੰ ਨਦੀਆਂ ਦਾ ਪੁੱਤ ਕਿਹਾ ਜਾਂਦਾ ਤੇ ਨਦੀਆਂ ਦੇ ਪੁੱਤ ਜਿਹੜਾ ਜੋ ਨਹਿਰ ਦੇ ਵਿੱਚ ਉਤਰਦਾ ਹੈ, ਇਹ ਨਹਿਰ ਦੇ ਵਿੱਚ ਕੀ ਕੁਛ ਪਿਆ ਅੰਦਰ ਥੱਲੇ?
ਇਹਦੇ ਅੰਦਰ ਬਾਈ ਜੀ ਬਹੁਤ ਰਾਜ ਦਫਨ ਨੇ। ਕਈ ਮੋਟਰਸਾਈਕਲਾਂ, ਗੱਡੀਆਂ, ਕਾਰਾਂ, ਵੈਪਨ, ਸਕੂਟਰ, ਬੱਸਾਂ, ਪੇੜ ਪੌਦੇ, ਕੰਚ, ਸ਼ੀਸ਼ੇ, ਪਤਾ ਨਹੀਂ ਕਿੰਨਾ ਸਮਾਨ ਪਿਆ, ਉਹ ਰੱਬ ਜਾਣਦਾ। ਜਿਹੜਾ ਲੋਕਾਂ ਨੇ ਚੋਰੀ ਕਰ ਕਰਕੇ ਮੋਟਰਾਂ ਸੱਟ ਰੱਖੀਆਂ ਨੇ, ਸੋਨਾ ਚਾਂਦੀ ਸੱਟ ਰੱਖਿਆ, ਹੋਰ ਵੀ ਬਹੁਤ ਸੀ ਚੀਜ਼ਾਂ ਜਿਹੜੀ ਚੋਰੀਆਂ ਦੀਆਂ, ਉਹ ਸਾਰੀ ਅੰਦਰ ਹੀ ਪਈਆਂ ਨੇ। ਬਹੁਤ ਸੀ ਪ੍ਰਾਚੀਨ ਮੂਰਤੀਆਂ ਦੇ ਅੰਦਰ ਪਈਆਂ ਨੇ, ਜਿਨ੍ਹਾਂ ਦੀ ਇੰਟਰਨੈਸ਼ਨਲ ਮਾਰਕੀਟ ਅੰਦਰ ਕਹਿ ਸਕਦੇ ਕਰੋੜ ਦੀ ਹੈ, ਪਰ ਉਹ ਕਿਸੇ ਦੀ ਆਸਥਾ ਨੇ, ਉਹ ਕਿਸੇ ਦੇ ਕੋਈ ਉਹਨੂੰ ਪੂਜਦਾ ਹੈ, ਉਹ ਸਾਰੀ ਮੂਰਤੀਆਂ ਇਹਨਾਂ ਦੇ ਅੰਦਰ ਪਈਆਂ ਨੇ। ਬਹੁਤ ਚੀਜ਼ਾਂ ਇਹਦੇ ਅੰਦਰ ਰਾਜ ਦਫਨ ਹੈ, ਬਹੁਤ ਸੀ ਚੀਜ਼ਾਂ ਨੇ। ਇਹ ਨਹਿਰ ਦੇ ਕੰਢੇ ਬਹੁਤ ਸੇ ਪਸ਼ੂ ਜਾਨਵਰ ਇਹੋ ਜਿਹੇ ਨੇ ਜਿਹੜੇ ਦੁਨੀਆ ਤੋਂ ਲੁਪਤ ਹੋ ਗਏ, ਪਰ ਇਹਨਾਂ ਦੇ ਅੰਦਰ ਛੁਪੇ ਬੈਠੇ ਨੇ ਵਿਚਾਰੇ। ਉਹ ਸਾਰੇ ਨਹਿਰ ਦੇ ਕੰਢੇ ਬੈਠੇ ਨੇ, ਇਹਨਾਂ ਦੇ ਅੰਦਰ ਪਾਣੀ ਪੀਂਦੇ ਨੇ। ਉਹ ਸਾਰੇ ਸਾਨੂੰ ਕਈ ਵਾਰ ਮਿਲ ਜਾਂਦੇ ਨੇ। ਬਹੁਤ ਸੇ ਅਜੀਬ ਜਾਨਵਰ ਹੈ ਜਿਨ੍ਹਾਂ ਦੇ ਮੈਂ ਨਾਮ ਤੱਕ ਨਹੀਂ ਜਾਣਦਾ, ਕਈ ਵਾਰ ਮੈਨੂੰ ਨਹਿਰਾਂ 'ਤੇ ਘੁੰਮਦੇ ਹੋਏ ਮਿਲ ਜਾਂਦੇ ਨੇ, ਮੈਂ ਉਹਨਾਂ ਦੇ ਨਾਮ ਤੱਕ ਨਹੀਂ ਜਾਣਦਾ। ਤਾਂ ਖੁਸ਼ੀ ਮਹਿਸੂਸ ਹੁੰਦੀ ਜਦ ਮੈਂ ਨਹਿਰ ਦੇ ਕੰਢੇ, ਪਰ ਡਰ ਜਦ ਲੱਗਦਾ ਜਦ ਕੋਈ ਲੋ ਲੁੱਟ ਖੋਹ ਕਰਨ ਵਾਲਾ ਕੋਈ ਮੋਟਰਸਾਈਕਲ ਛੀਨ ਲੈਂਦਾ ਹੈ, ਕੋਈ ਮੋਬਾਈਲ ਛੀਨ ਲੈਂਦਾ ਹੈ, ਕੋਈ ਪੈਸੇ ਖੋਹ ਲੈਂਦਾ, ਉਸ ਚੀਜ਼ ਦਾ ਸਾਨੂੰ ਡਰ ਲੱਗਦਾ। ਉਹਨਾਂ ਨੂੰ ਬੇਨਤੀ ਹੈ ਜੋੜ ਕੇ ਵੀ ਗੋਤਾਖੋਰਾਂ ਨੂੰ ਨਾ ਤੰਗ ਕਰਨ। ਸਾਡੇ ਕਈ ਗੋਤਾਖੋਰਾਂ ਨੂੰ ਨੁਕਸਾਨ ਪਹੁੰਚਾਤਾ, ਕਈ ਗੋਤਾਖੋਰ ਤੋਂ ਲੁੱਟ ਖੋਹ ਕਰਕੇ ਪੈਸੇ ਖੋਹ ਲਏ। ਬਈ ਉਹਨਾਂ ਨੂੰ ਅਪੀਲ ਹੈ ਕਿ ਗੋਤਾਖੋਰਾਂ ਨੂੰ ਬਖਸ਼ ਦਿਓ ਬਸ। ਬਾਕੀ ਮੈਂ ਗੋਤਾਖੋਰ ਦੀ ਕਿਹਾ, ਉਹਨਾਂ ਨੂੰ ਮੈਂ ਅਪੀਲ ਕਰੂੰਗਾ ਕੋਈ ਮਿਹਨਤ ਕਰੇ, ਮਜ਼ਦੂਰੀ ਕਰੇ, ਕੋਈ ਚੰਗਾ ਕੰਮ ਕਰੇ, ਪਰ ਇਹ ਕੰਮ ਨਾ ਕਰੋ ਵੀਰੋ, ਇਹਦੇ 'ਚ ਕੁਛ ਨਹੀਂ ਰੱਖਿਆ।
ਮੇਰਾ ਅਖੀਰਲਾ ਸਵਾਲ ਰਹੂਗਾ, ਕਿਉਂਕਿ ਕਈ ਜ਼ਿੰਦਗੀਆਂ ਕੋਈ ਮਰਡਰ ਕਰਕੇ ਵਿੱਚ ਸੁੱਟ ਦਿੰਦੇ ਨੇ ਤੇ ਕਈ ਐਸੇ ਵੀ ਹੁੰਦੇ ਨੇ ਜਿਹੜੇ ਆਪ ਆ ਕੇ ਵਿੱਚ ਨਹਿਰਾਂ 'ਚ ਛਾਲ ਮਾਰਦੇ ਨੇ।
ਬਹੁਤ ਜ਼ਿਆਦਾ ਸਰ।
ਜਿਹੜੇ ਨਹਿਰ 'ਚ ਖੁਦ ਛਾਲ ਮਾਰਦੇ ਨੇ, ਉਹਨਾਂ ਨੂੰ ਤੁਹਾਡੀ ਕੀ ਅਪੀਲ ਰਹੂਗੀ? ਮੇਰਾ ਲਾਸਟ ਸਵਾਲ ਹੋਊ।
ਦੇਖੋ, ਮੈਂ ਸਭ ਤੋਂ ਪਹਿਲਾਂ ਇਹਨਾਂ ਦੇ ਆંકੜੇ ਦੱਸੂਗਾ। ਵੀਹ ਪਰਸੈਂਟ ਉਹ ਨੇ ਜਿਹੜੇ ਮਰਡਰ ਕਰਕੇ ਨਹਿਰ ਦੇ ਅੰਦਰ ਸੱਟ ਦਿੰਦੇ ਨੇ, ਸੱਠ ਪਰਸੈਂਟ ਉਹ ਨੇ ਜਿਹੜੇ ਆਪ ਸੁਸਾਈਡ ਕਰਦੇ ਨੇ, ਸੱਠ ਪਰਸੈਂਟ, ਔਰ ਵੀਹ ਪਰਸੈਂਟ ਉਹ ਨੇ ਜਿਹੜੇ ਹਾਦਸੇ ਦਾ ਸ਼ਿਕਾਰ ਹੋ ਜਾਂਦੇ, ਜਿਵੇਂ ਨਾ ਨਹਿਰ 'ਤੇ ਦਾਰੂ ਪੀਣ ਆਉਂਦੇ, ਇੰਜੋਏ ਕਰਨ ਆਉਂਦੇ, ਨਹਿਰਾਂ 'ਤੇ ਨਹਾਉਣ ਆਉਂਦੇ ਨੇ, ਨਹਿਰਾਂ ਦੇ ਉੱਪਰ ਡਾਲੇ ਡਾਲੇ ਟੋਟ ਕੇ ਸਮਾਨ ਲੈ ਕੇ ਸੱਟਣ ਆਉਂਦੇ ਨੇ, ਕੋਈ ਸਮੱਗਰੀ, ਕੋਈ ਮੂਰਤੀ ਵਿਸਰਜਨ ਕਰਨ ਵਾਸਤੇ ਆਉਂਦੇ ਨੇ। ਵੀਹ ਪਰਸੈਂਟ ਲੋਕ ਉਹ ਨੇ।
ਪਰ ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਅਪੀਲ ਹੈ, ਦੇਖੋ ਜੀਵਨ ਪਰਮਾਤਮਾ ਇੱਕ ਵਾਰ ਦਿੰਦਾ ਹੈ, ਇਸ 'ਚ ਕੋਈ ਰਿਵਰਸ ਬਟਨ ਨਹੀਂ, ਦੁਬਾਰਾ ਨਹੀਂ ਮਿਲਿਆ, ਇਹਨੂੰ ਐ ਨਾ ਗਵਾਓ। ਕੋਈ ਵੀ ਦੁੱਖ ਹੈ, ਤਕਲੀਫ ਆਪਣੇ ਪਰਿਵਾਰ ਨਾਲ ਸਾਂਝੀ ਕਰੋ, ਕੋਈ ਦੁੱਖ ਤਕਲੀਫ ਆਪਣੇ ਯਾਰ ਦੋਸਤਾਂ ਨਾਲ ਸਾਂਝੀ ਕਰੋ, ਕੋਈ ਵੱਡੀ ਪ੍ਰੋਬਲਮ ਹੈ ਪੁਲਿਸ ਨਾਲ ਸਾਂਝੀ ਕਰੋ, ਪਰ ਆਪਣੇ ਜੀਵਨ ਨੂੰ ਨਾ ਗਵਾਓ। ਜੀਵਨ ਬੜਾ ਅਨਮੋਲ ਹੈ, ਇਹ ਦੁਬਾਰਾ ਨਹੀਂ ਮਿਲਣਾ, ਇਹਨੂੰ ਸਾਂਭ ਕੇ ਰੱਖੋ। ਕਿਉਂਕਿ ਜਿਹੜੀ ਲੋਕ ਸੁਸਾਈਡ ਕਰ ਰਹੇ ਨੇ, ਉਹਨਾਂ ਦੀ ਡੈੱਡ ਬੋਡੀਆਂ ਨੂੰ ਅੱਗੇ ਕੁੱਤੇ ਖਾ ਰਹੇ ਨੇ, ਕੁੱਤੇ ਕੰਕਾਲ ਬਣ ਕੇ ਉੱਥੇ ਰੁੜ ਰਹੀਆਂ ਨੇ, ਹ- ਕੋਈ ਚੱਕਣ ਵਾਲਾ ਨਹੀਂ ਉਹਨਾਂ ਨੂੰ। ਅੱਜ ਵੀ ਆਪਣੇ ਅੰਤਿਮ ਸੰਸਕਾਰ ਦਾ ਇੰਤਜ਼ਾਰ ਕਰ ਰਹੇ ਨੇ, ਹਾੜ ਖਿੰਡੇ ਪਏ ਨੇ। ਮੇਰੇ ਵੀਰੋ, ਕਈ ਪੁਲ ਤਾਂ ਹੈ ਜਿਹਦੇ ਉੱਪਰ ਇੱਕ ਇੱਕ ਡੇਢ ਡੇਢ ਲੱਖ ਹੱਡੀਆਂ ਪਈਆਂ ਨੇ ਬੰਦੇ, ਇੱਕ ਇੱਕ ਡੇਢ ਡੇਢ ਲੱਖ, ਉਹਨਾਂ ਨੂੰ ਕੋਈ ਚੱਕਣ ਵਾਲਾ ਨਹੀਂ ਹੈ, ਅੰਤਿਮ ਸੰਸਕਾਰ ਦਾ ਇੰਤਜ਼ਾਰ ਕਰ ਰਹੀ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆਪਣੇ ਜੀਵਨ ਨੂੰ ਐ ਨਾ ਗਵਾਓ, ਇਹ ਉਸ ਰੱਬ ਦਾ ਦਿੱਤਾ ਹੋਇਆ ਹੈ, ਉਹਦਾ ਹੀ ਹੱਕ ਹੈ ਲੈਣਾ, ਸਾਡਾ ਕੋਈ ਹੱਕ ਨਹੀਂ ਇਹਨੂੰ ਗਵਾਉਣ ਦਾ। ਮੇਰੀ ਅਪੀਲ ਹੈ।
ਬਹੁਤ ਬਹੁਤ ਧੰਨਵਾਦ ਅ, ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਆਸ਼ੂ ਮਲਿਕ, ਜਿਨ੍ਹਾਂ ਨੂੰ ਨਦੀਆਂ ਦਾ ਪੁੱਤ ਕਿਹਾ ਜਾਂਦਾ ਹੈ। ਇੱਥੇ ਕਾਫੀ ਡੈੱਡ ਬੋਡੀਆਂ ਨੂੰ ਕੱਢ ਚੁੱਕੇ ਨੇ, ਹਜ਼ਾਰਾਂ ਦੀ ਗਿਣਤੀ 'ਚ ਡੈੱਡ ਬੋਡੀਆਂ ਨੂੰ ਕੱਢ ਚੁੱਕੇ ਨੇ ਤੇ ਕਈ ਲੋਕਾਂ ਦੀ ਜਿਹੜੀ ਜਾਨ ਬਚਾ ਚੁੱਕੇ ਨੇ। ਸੋ ਉਮੀਦ ਕਰਦੇ ਹਾਂ ਕਿ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਊਗੀ। ਅੱਗੇ ਤੋਂ ਹੋਰ ਕਵਰੇਜ ਲੈ ਕੇ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ।